ਲੋਕ ਸਭਾ ਚੋਣਾਂ 2014 ਦੇ ਨਤੀਜਿਆਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ, ਜਿਸ ਦੇ ਲਈ ਪੰਜਾਬ ਸਮੇਤ ਦੇਸ਼ ਭਰ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਗਿਣਤੀ ਸ਼ੁਰੂ ਹੋਣ ਦੇ ਮਹਿਜ਼ ਕੁਝ ਹੀ ਘੰਟਿਆਂ ਬਾਅਦ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋ ਜਾਏਗਾ, ਪਰ ਨਤੀਜੇ ਆਉਣ ਤੋਂ ਪਹਿਲਾਂ ਹੀ ਪਾਰਟੀਆਂ ਵੱਲੋਂ ਜਸ਼ਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਨਰਿੰਦਰ ਮੋਦੀ ਦੇ ਪੀਐਮ ਬਣਨ ਤੇ ਬੀਜੇਪੀ ਨੂੰ 272 ਸੀਟਾਂ ਮਿਲਣ ਦੀ ਕਾਮਨਾ ਨੂੰ ਲੈ ਕੇ ਮੋਦੀ ਦੇ ਸਮਰਥਕਾਂ ਨੇ ਸੰਗਮ ਗੰਗਾ ਜਲ ਤੇ ਖੜੇ ਹੋ ਕੇ ਪੂਜਾ ਅਰਚਨਾ ਕੀਤੀ।
हम अपने फुल प्रूफ अरेंजमेंट्स कर रहे हैं सिक्योरिटी को लेते हुए। जो हमारी पुलिस की एंटी सबोटाज चेक टीम्स होती हैं, जो बॉम्ब को डिटेक्ट करती हैं, वो अलग अलग जगह जाएंगी, काउंटिंग सेंटर में भी जाएंगी, टू इंश्योर कि कहीं कोई एक्सप्लोसिव या बॉम्ब्स ना प्लांट किए जाएं। इसके अलावा हमारी जो ट्रैफिक टीम्स हैं, उनको भी हम डिप्लॉय कर रहे हैं ताकि काउंटिंग सेंटर के आसपास कोई ट्रैफिक या कंजेशन ना हो, लोगों को कोई तकलीफ ना हो।
ਵੋਟਾਂ ਪੈ ਚੁੱਕੀਆਂ ਤੇ ਭਾਰਤ ਵਿੱਚ ਇਸ ਵਾਰ ਸਭ ਤੋਂ ਜ਼ਿਆਦਾ ਵੋਟਰ ਟਰਨਆਊਟ ਹੋਈ ਹੈ। ਹੁਣ ਇੰਤਜ਼ਾਰ ਹੈ ਕੱਲ ਦਾ, ਯਾਨੀ ਕਿ 16 ਮਈ, ਜਿਸ ਦਿਨ ਚੋਣਾਂ ਦਾ ਕੀ ਨਤੀਜਾ ਹੋਵੇਗਾ, ਕਿਹੜੀ ਸਰਕਾਰ ਬਣੇਗੀ, ਇਹ ਪਤਾ ਚੱਲੇਗਾ। ਚੰਡੀਗੜ੍ਹ ਵਿੱਚ ਚੰਡੀਗੜ੍ਹ ਕਾਲਜ ਆਫ ਇੰਜੀਨੀਅਰਿੰਗ ਜਿਹੜਾ ਸੈਂਟਰ ਬਣਾਇਆ ਗਿਆ ਹੈ ਕਾਊਂਟਿੰਗ ਦਾ, ਤੇ ਇੱਥੇ ਸਿਕਿਉਰਿਟੀ ਦਾ ਕੜਾ ਪ੍ਰਬੰਧ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ anti sabotage teams, dog squads ਤੇ ਬਾਕੀ ਸਿਕਿਉਰਿਟੀ ਇੱਥੇ ਰੱਖੀ ਜਾਏਗੀ ਤੇ ਉਹ ਸਾਰੇ ਇੱਥੇ ਚੈਕਿੰਗ ਕਰਨ ਪਹੁੰਚਣਗੇ। ਇਸ ਤੋਂ ਇਲਾਵਾ 100 ਪੁਲਿਸ ਕਰਮੀ ਇੱਥੇ ਤੈਨਾਤ ਹੋਣਗੇ।
16 ਮਈ ਨੂੰ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਸਾਰੇ ਉਮੀਦਵਾਰਾਂ ਦੀ ਕਿਸਮਤ ਅਜੇ VOTING ਮਸ਼ੀਨਾਂ 'ਚ ਬੰਦ ਪਈ ਹੈ ਤੇ ਇਹਨਾਂ VOTING ਮਸ਼ੀਨਾਂ ਦਾ ਧਿਆਨ ਰੱਖਣ ਲਈ ਪੂਰੇ ਸੂਬੇ 'ਚ ਮੌਜੂਦ ਗਿਣਤੀ ਕੇਂਦਰਾਂ ਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। 32 ਕੇਂਦਰਾਂ ਤੇ 23,000 ਵੋਟ ਮਸ਼ੀਨਾਂ ਬੰਦ ਨੇ। ਇਸ ਲਈ ਖਾਸ ਤੌਰ ਤੇ ਪੰਜਾਬ ਵਿੱਚ 32 ਕੇਂਦਰ ਬਣਾਏ ਗਏ ਨੇ, ਜਿਨ੍ਹਾਂ ਵਿੱਚ 24 ਘੰਟੇ ਸੀਸੀਟੀਵੀ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ।
ਲੋਕ ਸਭਾ ਚੋਣਾਂ 2014 ਦੀਆਂ ਵੋਟਾਂ ਦਾ ਕੰਮ ਪੂਰਾ ਹੋ ਚੁੱਕਾ ਹੈ ਤੇ ਹੁਣ ਵਾਰੀ ਹੈ ਵੋਟਾਂ ਦੀ ਗਿਣਤੀ ਦੀ। ਕੁੱਲ ਮਿਲਾ ਕੇ ਗੱਲ ਕਰੀਏ ਈਵੀਐਮ ਮਸ਼ੀਨਾਂ ਦੀ ਤੇ ਪੰਜਾਬ ਦੇ ਵਿੱਚ 32 ਇਹੋ ਜਿਹੇ ਕੇਂਦਰ ਬਣਾਏ ਗਏ ਨੇ ਜਿੱਥੇ ਈਵੀਐਮ ਮਸ਼ੀਨਾਂ ਦੀ ਸੁਰੱਖਿਆ ਕੀਤੀ ਜਾ ਰਹੀ ਹੈ। 23,000 ਮਸ਼ੀਨਾਂ ਪੂਰੇ ਪੰਜਾਬ ਦੇ ਵਿੱਚ ਸੁਰੱਖਿਆ ਦੀ ਨਿਗਰਾਨੀ ਦੇ ਹੇਠ ਪਈਆਂ ਹੋਈਆਂ ਨੇ ਤੇ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ 14 ਬਟਾਲੀਅਨ ਸੀਆਰਪੀਐਫ ਜਵਾਨ, ਕਮਾਂਡੋ ਤੇ ਹਰ ਕੇਂਦਰ ਦੇ ਬਾਹਰ ਜਿਹੜੀ ਹੈ ਪੁਲਿਸ ਫੋਰਸ ਲਗਾਈ ਗਈ ਹੈ। ਪੂਰੀ ਤਰ੍ਹਾਂ ਇਸ ਦੀ ਸੁਰੱਖਿਆ ਕੀਤੀ ਜਾ ਰਹੀ ਹੈ।